ਸਵਾਗਤ ਹੈ ਜੀ gurmat sedhan channel ਦੇ ਉੱਤੇ ਤੁਹਾਡਾ। ਤੁਸੀਂ ਸੁਣ ਰਹੇ ਹੋ ਜੋ ਵੱਖ-ਵੱਖ ਟੀਵੀ ਚੈਨਲ, ਸੋਸ਼ਲ ਮੀਡੀਆ ਜਾਂ ਮੀਡੀਆ ਦੇ ਉੱਤੇ ਖਬਰਾਂ ਚੱਲਦੀਆਂ, ਜੋ ਘਟਨਾਵਾਂ ਘਟਦੀਆਂ ਹਨ ਪੰਜਾਬ ਦੇ ਅੰਦਰ ਜਾਂ ਪੰਜਾਬ, ਪੰਜਾਬੀਅਤ, ਸਿੱਖੀ, ਕਿਸਾਨੀ ਨੂੰ ਸੰਬੰਧਿਤ ਕੋਈ ਗੱਲਾਂ, ਸਿੱਖ ਪੋਲਿਟਿਕਸ, ਇਹ ਸਾਰੀਆਂ ਵਿਚਾਰਾਂ ਆਪਾਂ ਕਰਦੇ ਹਾਂ। ਅੱਜ ਜਿਹੜਾ ਵੱਡਾ ਮਸਲਾ ਕਿਸਾਨੀ ਦਾ ਚੱਲ ਰਿਹਾ ਹੈ, khanauri border ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਬਜਿੱਦ ਹਨ। ਸਰਦਾਰ jagjit singh dallewal ਜੋ ਕਿਸਾਨ ਆਗੂ ਹਨ, ਉਹ ਮਰਨ ਵਰਤ 'ਤੇ ਨੇ ਅਤੇ 30 ਦਿਨਾਂ ਤੋਂ ਉੱਪਰ ਉਹਨਾਂ ਦਾ ਮਰਨ ਵਰਤ ਚੱਲ ਰਿਹਾ। ਬਹੁਤ ਨਾਜ਼ੁਕ ਸਥਿਤੀ ਬਣੀ ਹੋਈ ਹੈ ਅਤੇ ਬਹੁਤ ਹੀ ਚਿੰਤਾਜਨਕ ਫਿਕਰ ਵਾਲੀਆਂ ਖਬਰਾਂ ਉੱਥੋਂ ਆਉਂਦੀਆਂ। ਇਸ ਚੱਲਦੇ ਦੌਰਾਨ ਅੱਜ ਸੁਪਰੀਮ ਕੋਰਟ ਦੇ ਵੱਲੋਂ ਇੱਕ ਖਬਰ ਆਈ ਹੈ, ਜਿਹੜੀ ਕਿ ਵੱਖ-ਵੱਖ ਚੈਨਲਾਂ ਦੇ ਉੱਤੇ ਪ੍ਰਕਾਸ਼ਿਤ ਹੁੰਦੀ ਹੈ। ਸੁਪਰੀਮ ਕੋਰਟ ਨੇ ਇਹ ਕਹਿੰਦੀ ਹੈ ਕਿ ਵੀ ਕਿਸੇ ਵੀ ਬੰਦੇ ਨੂੰ ਅਸੀਂ ਅੱਖਾਂ ਦੇ ਸਾਹਮਣੇ ਮਰਨ ਨਹੀਂ ਦੇ ਸਕਦੇ। ਇਹ ਗੱਲ ਬਿਲਕੁਲ ਮਾਨਯੋਗ ਸੁਪਰੀਮ ਕੋਰਟ ਨੇ ਸਹੀ ਕਹੀ ਹੈ। ਪਰ ਅੱਗੇ ਜਾ ਕੇ ਉਹ ਕਹਿੰਦੇ ਨੇ ਵੀ ਬੇਸ਼ੱਕ ਉਹ ਭੁੱਖ ਹੜਤਾਲ 'ਤੇ ਬੈਠੇ ਨੇ, ਡੱਲੇਵਾਲ ਸਾਹਿਬ ਦੇ ਸੰਬੰਧ ਵਿੱਚ ਕਹਿ ਰਹੇ ਨੇ ਕਿ ਜਿਹੜੇ ਉਹਨਾਂ ਦੇ ਅਜਿਹੇ ਸਾਥੀ ਨੇ, ਉਹਨਾਂ ਦੇ ਇਰਦ ਗਿਰਦ ਨੇ, ਉਹਨਾਂ ਦਾ ਜਿਨ੍ਹਾਂ ਦਾ ਘੇਰਾ ਉਹਨਾਂ ਦੇ ਆਲੇ ਦੁਆਲੇ, ਉਹ ਕਿਹੋ ਜਿਹੇ ਸਾਥੀ ਨੇ ਜਿਹੜੇ ਉਹਨਾਂ ਨੂੰ ਮਰਨ ਲਈ ਇੱਕ ਚੰਗਾ ਮਾਹੌਲ ਦੇ ਰਹੇ ਆ ਵੀ ਤੁਸੀਂ ਮਰ ਜਾਓ। ਮਤਲਬ ਉਹ ਕੋਰਟ ਕਹਿ ਰਹੀ ਹੈ ਕਿ ਵੀ ਇਹ ਤਾਂ ਕਿਸੇ ਬੰਦੇ ਨੂੰ ਮਰਨ ਲਈ ਉਕਸਾਉਣ ਵਾਲਾ ਇੱਕ ਤਰ੍ਹਾਂ ਦਾ ਕਦਮ ਹੋ ਗਿਆ, ਤਾਂ ਇਸ ਤਰ੍ਹਾਂ ਤਾਂ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਹੁਣ ਇਹ ਗੱਲ ਕਹਿਣ ਦਾ ਬਹੁਤ ਡੂੰਘਾ ਮਤਲਬ ਨਿਕਲ ਰਿਹਾ ਹੈ। ਇਸ ਗੱਲ ਦੇ ਨਾਲ ਨੈਰੇਟਿਵ ਹੀ ਚੇਂਜ ਜਿਹੜਾ ਹੋ ਰਿਹਾ ਜਾਂ ਹੋ ਸਕਦਾ ਇੱਕਦਮ। ਤਾਂ ਉਹ ਕੇਂਦਰ ਸਰਕਾਰ ਨੂੰ ਇਹ ਜਦੋਂ ਸੁਨੇਹਾ ਜਾਣਾ ਤੇ ਸੁਪਰੀਮ ਕੋਰਟ ਉਹਨਾਂ ਨੂੰ ਪੁੱਛਦੀ ਹੈ ਵੀ ਤੁਸੀਂ ਇਹਦੇ ਬਾਰੇ ਕੀ ਕਦਮ ਚੱਕ ਰਹੇ ਹੋ, ਤਾਂ ਫਿਰ ਕੇਂਦਰ ਨੂੰ ਤਾਂ ਬਹੁਤ ਈਜੀ ਹੋ ਜੂ, ਬੜਾ ਸੌਖਾ ਹੋ ਜੂ। ਉਹ ਆਪਣੀ ਜਿਹੜੀ ਵੀ ਮਿਲਟਰੀ ਫੋਰਸ ਹੈ, ਜੋ ਵੀ ਬਲ ਤਾਕਤਾਂ ਵਾਲੀ ਫੋਰਸ ਹੈ ਉਹਨਾਂ ਦੀ, ਉਹਨੂੰ ਵਰਤ ਕੇ ਕਿਸੇ ਐਕਸ਼ਨ ਪਲਾਨ ਦੇ ਨਾਲ ਉੱਥੋਂ ਜਬਰੀ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਕਿਸੇ ਹੌਸਪੀਟਲ ਵਿੱਚ ਭਰਤੀ ਕਰਾਇਆ ਜਾ ਸਕਦਾ ਅਤੇ ਉਹਨਾਂ ਨੂੰ ਮੈਡੀਕਲ ਸਹੂਲਤਾਂ ਦਾ ਇਲਾਜ ਸ਼ੁਰੂ ਕੀਤਾ ਜਾ ਸਕਦਾ, ਜਿਹਦੇ ਨਾਲ ਉਹ ਬਣਿਆ ਬਣਾਇਆ ਜਿਹੜਾ ਮਾਹੌਲ, ਜਿਹੜਾ ਉੱਥੋਂ ਦਾ ਕਹਿ ਲਓ ਵੀ ਨੈਰੇਟਿਵ ਹੈ, ਲੋਕਾਂ ਦਾ ਆਉਣਾ ਜਾਣਾ, ਉੱਥੇ ਇਕੱਠ ਵਧਣਾ, ਉਹ ਸਾਰਾ ਇੱਕਦਮ ਸਾਰਾ ਫਿੱਕਾ ਪੈ ਸਕਦਾ। ਜਾਂ ਫਿਰ ਇਹ ਵੀ ਹੋ ਸਕਦਾ ਕਿ ਇਸ ਭੜਕਾਹਟ ਦੇ ਵਿੱਚ ਐਕਸ਼ਨ ਪਲਾਨ ਦੇ ਦੌਰਾਨ ਕਿ ਕੋਈ ਜਾਨੀ ਮਾਲੀ ਨੁਕਸਾਨ ਹੋਣ ਦੇ ਡਰ ਵੀ ਸਤਾਉਂਦੇ ਨੇ, ਜਾਂ ਉਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਹੀ ਵਾਪਰੇ, ਸਾਡੀ ਤੇ ਇਹੀ ਅਰਦਾਸ ਹੈ। ਪਰ ਉਸ ਤੋਂ ਬਾਅਦ ਦਾ ਜਿਹੜਾ ਲੋਕਾਂ ਦੇ ਮਨਾਂ 'ਚ ਗੁੱਸਾ ਹੋਊਗਾ, ਭੜਕਾਹਟ ਵਧੂਗੀ, ਨੌਜਵਾਨ ਕੀ ਸੋਚਣਗੇ ਉਸ ਵੇਲੇ, ਉਹ ਸਾਰੀਆਂ ਖਬਰਾਂ ਚਿੰਤਾਜਨਕ ਹਨ। ਪੰਜਾਬ ਸਰਕਾਰ ਦਾ ਇਹਦੇ ਵਿੱਚ ਕੀ ਰੋਲ ਹੋ ਸਕਦਾ ਹੈ, ਕੀ ਨਹੀਂ ਹੋ ਸਕਦਾ, ਇਹ ਆਉਣ ਵਾਲਾ ਜਿਹੜਾ ਸਮਾਂ ਉਹ ਕਿਹੋ ਜਿਹਾ ਅਸਰ ਪਾਊ ਉਹਨਾਂ 'ਤੇ, ਹੁਣ ਉਹਨਾਂ ਨੇ ਕੀ ਰੋਲ ਨਿਭਾਇਆ, ਕੀ ਉਹਨਾਂ ਨੂੰ ਕਰਨਾ ਚਾਹੀਦਾ। ਸੋ ਅੱਜ ਤੱਕ ਭਗਵੰਤ ਮਾਨ ਸਾਹਿਬ ਚੀਫ ਮਿਨਿਸਟਰ ਨੇ ਜਿਹੜੇ ਪੰਜਾਬ ਦੇ, ਉਹ ਉੱਥੇ ਨਹੀਂ ਪਹੁੰਚੇ ਉਹਨਾਂ ਦਾ ਪਤਾ ਲੈਣ। ਤਾਂ ਲਾਸਟ ਮੂਮੈਂਟ 'ਤੇ ਜਾ ਕੇ ਕੁਝ ਮੰਤਰੀ ਸਰਕਾਰ ਦੇ ਜ਼ਰੂਰ ਆ ਕੇ ਗਏ ਨੇ, ਹਮਦਰਦੀ ਕਰਕੇ ਗਏ ਨੇ, ਪਰ ਅਜਿਹੇ ਮਸਲੇ ਵਿੱਚ ਚੀਫ ਮਿਨਿਸਟਰ ਸਾਹਿਬ ਦਾ ਆਉਣਾ, ਮੁੱਖ ਮੰਤਰੀ ਸਾਹਿਬ ਦਾ ਆਉਣਾ ਬਣਦਾ। ਇਹ ਵਿਦਵਾਨ ਆਮ ਵੱਡੇ ਵੱਡੇ ਜਿਹੜੇ ਐਨਾਲਾਈਜ਼ਰ ਨੇ, ਵੱਡੇ ਵੱਡੇ ਜਿਹੜੇ ਟੀਵੀ ਚੈਨਲਾਂ 'ਤੇ ਬਹਿ ਕੇ ਡਿਬੇਟ ਕਰਦੇ ਨੇ ਵਿਦਵਾਨ, ਅਤੇ ਉਹਨਾਂ ਦਾ ਇਹ ਕਹਿਣਾ ਹੈ, ਉਹਨਾਂ ਦਾ ਹੱਕ ਬਣਦਾ ਆਉਣ ਦਾ। ਅਤੇ ਪਰ ਅਸੀਂ ਵੇਖ ਰਹੇ ਹਾਂ ਸਮਾਂ ਆਪਣਾ ਰਾਹ ਆਪ ਤੈਅ ਕਰੂਗਾ। ਇੱਦਾਂ ਦੀ ਜਿਹੜੀ ਖਬਰ ਬੜੀ ਚਿੰਤਾਜਨਕ ਹੈ। ਸੋ ਇਹ ਇੱਕ ਤਰ੍ਹਾਂ ਨਾਲ ਪੰਜਾਬੀ 'ਚ ਇਹ ਕਿਹਾ ਜਾ ਸਕਦਾ ਕਿ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਦੋਵਾਂ ਨੂੰ ਹੁਣ ਇਹ ਇੱਕ ਬਹੁਤ ਸੋਹਣਾ ਬਹਾਨਾ ਅਤੇ ਇੱਕ ਮਾਹੌਲ ਮਿਲ ਸਕਦਾ ਕਿ ਦੇਖੋ ਜੀ, ਸੁਪਰੀਮ ਕੋਰਟ ਸਾਨੂੰ ਕਹਿ ਰਹੀ ਹੈ ਅਤੇ ਸਾਨੂੰ ਤਾਂ ਫਿਰ ਹੁਣ ਇਹ ਜਿਹੜਾ ਤਾਕਤ ਦੀ ਵਰਤੋਂ ਕਰਨੀ ਹੀ ਪੈਣੀ ਹੈ, ਕਿਉਂਕਿ ਕਿਸੇ ਬੰਦੇ ਦੀ ਜਾਨ ਦਾ ਸਵਾਲ ਹੈ, ਅਸੀਂ ਉਹਨਾਂ ਦੀ ਜਾਨ ਨੂੰ ਬਚਾ ਰਹੇ ਹਾਂ। ਜਦ ਕਿ ਸਰਕਾਰਾਂ ਤਾਕਤ ਦੀ ਵਰਤੋਂ ਕਰਕੇ ਜਬਰੀ ਕਿਸੇ ਨੂੰ ਹਸਪੀਟਲ ਦਾਖਲ ਕਰਾਉਣ ਦੀ ਬਜਾਏ ਉਹਨਾਂ ਦੇ ਮਸਲੇ ਸੁਣ ਕੇ ਜਾਂ ਉਹਨਾਂ ਦੀਆਂ ਮੇਨ ਮੰਗਾਂ ਕੀ ਨੇ ਉਹਨਾਂ ਵੱਲ ਧਿਆਨ ਦਿਵਾ ਕੇ ਬਚਾ ਸਕਦੇ ਆ।